ਜੋ ਵੀ ਹੈ, ਉਹਦੇ ਤੇ ਕਾਰਵਾਈ ਕੀਤੀ ਜਾਵੇ।
ਸੋ ਇਸ ਲਈ ਤੁਸੀਂ ਗਏ ਹੋ ਥਾਣੇ ਕੰਪਲੇਂਟ?
ਚੱਲੇ ਭਾਜੀ, ਚੱਲੇ ਬਸ, ਆ ਰਹੇ ਭਾਜੀ, ਆ ਕੇ ਚੱਲੇ।
ਥੱਲੇ ਕਰੋ। ਇੱਕ ਨਾ ਗਲੀ ਨੰਬਰ 10 ਆਕਾਸ਼ ਆਪਣੀ ਬੇਟੀ ਨੂੰ, ਉਹਨਾਂ ਦੀ ਕੋਈ ਬੇਟੀ 3.5 ਸਾਲ ਦੀ ਆ, ਉਹ ਗਲੀ ਨੰਬਰ 10 ਦੇ ਵਿੱਚ ਹੀ ਟਿਊਸ਼ਨ ਤੇ ਛੱਡਣ ਜਾ ਰਿਹਾ ਸੀਗਾ ਤੇ ਉਹ ਕਹਿੰਦੇ ਮੈਨੂੰ ਆਵਾਜ਼ ਆਈ ਪਟਾਕਾ ਟਾਈਪ ਤੇ ਮੇਰੀ ਬੇਟੀ ਥੱਲੇ ਡਿੱਗੀ ਤੇ ਇਨ ਬਿਟਵੀਨ ਹੀ ਉਹਨਾਂ ਦੀ ਸੱਜੀ ਲੱਤ ਦੇ ਵਿੱਚ ਬਲੀਡਿੰਗ ਸ਼ੁਰੂ ਹੋ ਗਈ ਤੇ ਉਹ ਕਹਿੰਦਾ ਵੀ ਮੈਂ ਸਮਝਿਆ ਕਿਤੇ ਮੇਰੀ ਬੇਟੀ ਦੀ ਹੱਡੀ ਕਰੈਕ ਹੋ ਗਈ ਤੇ ਉਹ 5 ਵਜੇ ਹਸਪੀਟਲ ਲੈ ਕੇ ਆ ਗਏ।
ਜੀ।
5, 6, 7, ਹੁਣ 7:45 ਦਾ ਟਾਈਮ ਹੋ ਗਿਆ ਤੇ ਟ੍ਰੀਟਮੈਂਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਲੱਤ 'ਚ ਗੋਲੀ ਵੱਜੀ ਹੈ।
ਹਾਲਾਤ ਕਿਹੋ ਜਿਹੇ ਬੇਟੀ ਦੇ? ਗੋਲੀ ਕੱਢ ਦਿੱਤੀ ਗਈ?
ਬੇਟੀ ਦੇ ਹਾਲਾਤ ਠੀਕ ਆ ਜੀ, ਗੋਲੀ ਜਿਹੜੀ ਡਾਕਟਰ ਸਾਹਿਬ ਨੇ ਕੱਢ ਦਿੱਤੀ ਆ।
ਪਰਿਵਾਰ ਵੱਲੋਂ ਕਿਸੇ ਤੇ ਸ਼ੰਕਾ ਜਤਾਈ ਗਈ?
ਪਰਿਵਾਰ ਨੂੰ ਤੇ ਦੇਖੋ ਪਤਾ ਹੀ ਨਹੀਂ ਲੱਗਿਆ, 3-4 ਘੰਟੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਗੋਲੀ ਚੱਲੀ ਹੈ ਜਾਂ ਗੋਲੀ ਵੱਜੀ ਆ। ਉਹ ਕਹਿੰਦੇ ਸਾਡੀ ਬੇਟੀ ਦੀ ਡਿੱਗਣ ਕਰਕੇ ਲੱਤ ਦੇ ਕੋਈ ਹੱਡੀ ਫ੍ਰੈਕਚਰ ਹੋ ਗਈ। ਇਸੇ ਦੌਰਾਨ ਉਹ ਡਾਕਟਰ ਸਾਹਿਬ ਕੋਲ ਲੈ ਕੇ ਆਏ, ਡਾਕਟਰ ਨੇ ਐਕਸਰਾ ਕੀਤਾ ਤੇ ਉਹਦੇ ਵਿੱਚ ਗੋਲੀ ਆਈ।
ਇਲਾਕੇ 'ਚ ਟੀਮਾਂ ਭੇਜੇ?
ਹਾਲਾਤ ਕਿਵੇਂ ਹਾਲਾਤ?
ਇਲਾਕੇ 'ਚ ਤੇ ਹੁਣ ਆਏ ਆ ਜੀ, ਹੁਣ ਭੇਜਾਂਗੇ ਟੀਮਾਂ, ਦੇਖਾਂ ਭੇਜਾਂਗੇ, ਸੀਸੀਟੀਵੀ ਕੈਮਰੇ ਚੈੱਕ ਕਰਾਂਗੇ, ਗਲੀ ਨੰਬਰ 10 ਨੂੰ ਸਰਚ ਕਰਾਂਗੇ।
ਕਿਸ ਤਰੀਕੇ ਦੀ ਕਾਰਵਾਈ ਹੋਏਗੀ ਜੀ ਇਸ ਮਾਮਲੇ 'ਚ?
ਦੇਖੋ, ਸਟੇਟਮੈਂਟ ਦੇਣਗੇ ਇਹਨਾਂ ਦੇ ਘਰ ਦੇ, ਜੋ ਵੀ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਅਸੀਂ।
ਕਿਵੇਂ ਦੇਖਦੇ ਹੋ ਹਾਲਾਤ? ਅੱਜ ਕੱਲ੍ਹ ਬੱਚੇ ਸੇਫ ਨਹੀਂ ਹੈਗੇ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ ਬਿਲਕੁਲ। ਤੇ ਦੇਖੋ, ਸੇਫ ਵਾਲੀ ਗੱਲ ਤੇ ਤੁਹਾਡੀ ਗੱਲ ਠੀਕ ਆ, ਇਹ ਫਾਦਰ ਨੂੰ ਨਹੀਂ ਪਤਾ ਲੱਗਿਆ ਵੀ ਕੀ ਮਤਲਬ ਕਿ 4 ਘੰਟੇ ਉਹਨੇ ਟ੍ਰੀਟਮੈਂਟ ਦੌਰਾਨ ਹੀ ਕੱਢ ਦਿੱਤੇ ਆ। ਵੀ ਜੋ ਵੀ ਹੈ ਮਾੜੀ ਗੱਲ ਆ, ਪਰ ਪੁਲਿਸ ਆਪਣੀ ਕਾਰਵਾਈ ਕਰੇਗੀ।
ਹੁਣ ਫੜੇ ਜਾਣਗੇ ਛੇਤੀ ਛੇਤੀ?
ਬਿਲਕੁਲ ਫੜੇ ਜਾਣਗੇ ਜੀ, ਕਿਉਂ ਨਹੀਂ ਫੜੇ ਜਾਣਗੇ।